ਡਾਕਟਰ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਉੱਚੇ ਸ਼ਹਿਰ ਦੇ ਤੰਗ ਦਰਵਾਜ਼ੇ। ਚੰਡੀਗੜ੍ਹ ਦੇ ਪੰਦਰਾਂ ਸੈਕਟਰ ਦਾ ਰੌਣਕ ਭਰਿਆ ਬਾਜ਼ਾਰ, ਸਾਹਮਣੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਗੇਟ ਤੇ ਨਾਲ ਹੀ ਦੇਸ਼ ਭਰ ਦਾ ਮਸ਼ਹੂਰ ਹਸਪਤਾਲ ਪੀਜੀਆਈ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਮਰੀਜ਼ਾਂ ਦਾ ਆਉਣਾ ਜਾਣਾ ਲੱਗਾ ਹੀ ਰਹਿੰਦਾ ਹੈ। ਇੱਕ ਪਾਸੇ ਸਿੱਖਿਆ ਤੇ ਦੂਜੇ ਪਾਸੇ ਸਿਹਤ ਸੇਵਾਵਾਂ ਦਾ ਗੜ੍ਹ ਮੰਨੇ ਜਾਂਦੇ ਇਹਨਾਂ ਦੋਵਾਂ ਅਦਾਰਿਆਂ ਦੇ ਵਿੱਚ ਵਿਚਕਾਰ ਲਾਵਾਰਸਾਂ ਵਾਲਾ ਜੀਵਨ ਬਤੀਤ ਕਰ ਰਹੀ ਇੱਕ ਸਾਂਵਲੇ ਜਿਹੇ ਰੰਗ ਦੀ ਦੁੱਧ ਚਿੱਟੇ ਵਾਲਾਂ ਵਾਲੀ ਸ਼ਾਰਦਾ ਵਰਮਾ ਬਾਜ਼ਾਰ ਦੇ ਹੀ ਇੱਕ ਵਰਾਂਡੇ ਵਿੱਚ ਬਿਸਤਰਾ ਲਾਈ ਬੈਠੀ ਸਾਡੇ ਸੱਭਿਅਕ ਸਮਾਜ ਦੀ ਅਣਗਹਿਲੀ ਦੀ ਮੂੰਹ ਬੋਲਦੀ ਤਸਵੀਰ ਪੇਸ਼ ਕਰ ਰਹੀ ਸੀ। ਦੱਸਦੇ ਹਨ ਉਹ ਦਸ ਬਾਰਾਂ ਸਾਲਾਂ ਤੋਂ ਇੱਥੇ ਰਹਿ ਕੇ ਤੱਤੀਆਂ ਠੰਡੀਆਂ ਰੁੱਤਾਂ ਦਾ ਕਹਿਰ ਝੱਲਦਿਆਂ ਝੱਲਦਿਆਂ ਬਾਬਰੀ ਹੋ ਚੁੱਕੀ ਸੀ। ਉਸ ਨੂੰ ਦੋਹਾਂ ਅੱਖਾਂ ਤੋਂ ਹੀ ਨਹੀਂ ਸੀ ਦਿਸਦਾ, ਪਰ ਰਾਜਧਾਨੀ ਦੇ ਇਸ ਸ਼ਹਿਰ ਅੰਦਰ ਕੋਈ ਵੀ ਦਰ ਦਰਵਾਜ਼ਾ ਅਜਿਹਾ ਨਹੀਂ ਸੀ ਜਿਸ ਨੂੰ ਉਹ ਆਪਣਾ ਸਮਝ ਕੇ ਖੜਕਾ ਸਕਦੀ ਹੋਵੇ। ਉੱਚੀਆਂ ਇਮਾਰਤਾਂ ਦੇ ਘੁੱਗ ਵਸਦੇ ਇਸ ਸ਼ਹਿਰ ਵਿੱਚ ਨਾ ਜਾਣੇ ਕਿਉਂ ਅੱਖਾਂ ਵਾਲਿਆਂ ਨੇ ਆਪਣੇ ਦਿਲਾਂ ਤੇ ਘਰਾਂ ਦੇ ਬੂਹੇ ਉਹਦੇ ਲਈ ਸਦਾ ਲਈ ਭੇੜ ਲਏ ਸਨ। ਸ਼ਾਰਦਾ ਵਰਮਾ ਨਾਂ ਦੀ ਇਸ ਔਰਤ ਦਾ ਪਤੀ ਕਿਸੇ ਵੇਲੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸੋਸ਼ੀਓਲੋਜੀ ਵਿਭਾਗ ਵਿੱਚ ਮੁਲਾਜ਼ਮ ਹੋਇਆ ਕਰਦਾ ਸੀ। ਉਸ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ। ਤਰਸ ਦੇ ਆਧਾਰ ਤੇ ਉਸ ਦੇ ਪੁੱਤਰ ਨੂੰ ਵੀ ਉੱਥੇ ਨੌਕਰੀ ਮਿਲ ਗਈ, ਪਰ ਇਹ ਸਹਾਰਾ ਵੀ ਪਰਿਵਾਰ ਨੂੰ ਬਹੁਤਾ ਸਮਾਂ ਰਾਸ ਨਾ ਆਇਆ। ਬਦਕਿਸਮਤੀ ਨੂੰ ਉਸ ਦੇ ਪੁੱਤਰ ਨੇ ਕਿਸੇ ਘਰੇਲੂ ਝਗੜੇ ਦੇ ਚਲਦਿਆਂ ਵਿਭਾਗ ਦੀ ਚੌਥੀ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਹੁਣ ਉਸ ਦਾ ਕੋਈ ਵਾਲੀ ਵਾਰਸ ਨਾ ਰਿਹਾ। ਉੱਪਰੋਂ ਥੱਲੇ ਝੁੱਲੀਆਂ ਇਹਨਾਂ ਹਨੇਰੀਆਂ ਨੇ ਉਸ ਦੇ ਸੁਭਾਅ ਨੂੰ ਹੋਰ ਜ਼ਿਆਦਾ ਰੁੱਖਾ ਤੇ ਕਠੋਰ ਬਣਾ ਦਿੱਤਾ। ਨਤੀਜੇ ਵਜੋਂ ਯੂਨੀਵਰਸਿਟੀ ਵਿੱਚ ਹੀ ਨੌਕਰੀਆਂ ਕਰਦੇ ਉਸ ਦੇ ਰਿਸ਼ਤੇਦਾਰ ਨੇ ਵੀ ਉਸ ਤੋਂ ਕਿਨਾਰਾ ਹੀ ਕਰ ਲਿਆ। ਪਤੀ ਤੇ ਪੁੱਤਰ ਦੇ ਤੁਰ ਜਾਣ ਤੋਂ ਬਾਅਦ ਵੀ ਰੋਜ਼ੀ ਰੋਟੀ ਦੀ ਝਾਕ ਵਿੱਚ ਯੂਨੀਵਰਸਿਟੀ ਦੇ ਸਟਾਫ ਦੇ ਚਾਹ ਪਾਣੀ ਪਿਲਾਉਣ ਵਰਗੇ ਛੋਟੇ-ਮੋਟੇ ਕੰਮ ਕਰ ਦਿੰਦੀ ਤੇ ਖਜ਼ਾਨੇ ਵਿੱਚ ਮਿਲੇ ਸੌ ਪੰਜਾਹ ਰੁਪਏ ਨੂੰ ਉਹ ਆਪਣੀ ਤਨਖਾਹ ਸਮਝ ਲੈਂਦੀ। ਪਰ ਸੁਭਾਅ ਦੀ ਗੁਸੈਲ ਹੋਣ ਕਾਰਨ ਆਏ ਦਿਨ ਕਿਸੇ ਨਾ ਕਿਸੇ ਨਾਲ ਉਸ ਦਾ ਬੋਲ ਬੁਲਾਰਾ ਹੋ ਜਾਂਦਾ। ਇਸੇ ਤਰ੍ਹਾਂ ਇੱਕ ਦਿਨ ਉਸ ਦਾ ਪੇਚਾ ਯੂਨੀਵਰਸਿਟੀ ਦੇ ਮੁੱਖ ਪ੍ਰਬੰਧਕ ਨਾਲ ਪੈ ਗਿਆ। ਉਸ ਦੇ ਬੋਲ ਕਬੋਲ ਤੋਂ ਬਾਅਦ ਸੁਰੱਖਿਆ ਕਰਮਚਾਰੀਆਂ ਵੱਲੋਂ ਉਸ ਦੀ ਮਾਰ ਕੁੱਟ ਕਰਕੇ ਉਸ ਨੂੰ ਯੂਨੀਵਰਸਿਟੀ ਤੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ। ਉਸ ਦਾ ਮੰਨਣਾ ਸੀ ਕਿ ਉਸ ਦੀ ਨਿਗਾਹ ਇਸ ਮਾਰ ਕੁਟਾਈ ਤੋਂ ਬਾਅਦ ਹੀ ਗਈ ਸੀ। ਹੁਣ ਉਹ ਪਿਛਲੇ ਇੱਕ ਦਹਾਕੇ ਤੋਂ ਦਿਨ ਯੂਨੀਵਰਸਿਟੀ ਦੇ ਆਸ-ਪਾਸ ਘੁੰਮਦਿਆਂ ਹੋਇਆਂ ਤੇ ਰਾਤ ਪੰਦਰਾਂ ਸੈਕਟਰ ਦੇ ਬਾਜ਼ਾਰ ਵਿੱਚ ਇੱਕ ਬਿਸਤਰਾ ਲਗਾ ਕੇ ਕੱਟਦੀ। ਉਹ ਕੁੱਲ ਅੱਠ ਭੈਣ ਭਰਾ ਸਨ, ਪਰ ਕੁਝ ਨਸੀਬਾਂ ਦੇ ਤੇ ਕੁਝ ਕੜਵੀ ਜ਼ਬਾਨ ਦੇ ਖੋਟ ਨੇ ਉਸ ਨੂੰ ਵਸਦੇ ਜਹਾਨ ਵਿੱਚ ਇਕੱਲੀ ਕਰ ਦਿੱਤਾ। ਉਸ ਦੀ ਛਾਤੀ ਦੇ ਇੱਕ ਪਾਸੇ ਬਹੁਤ ਵੱਡਾ ਜ਼ਖਮ ਸੀ। ਪੀਜੀਆਈ ਦੀਆਂ ਕੁਝ ਵਿਦਿਆਰਥਣਾਂ ਜੋ ਉੱਥੇ ਕੋਰਸ ਕਰ ਰਹੀਆਂ ਸਨ, ਸ਼ਾਰਦਾ ਦੇ ਪੱਟੀ ਕਰ ਜਾਂਦੀਆਂ। ਸ਼ੂਗਰ ਦੇ ਨਾਮੁਰਾਦ ਮਰਜ਼ ਨੇ ਉਸ ਦੇ ਜ਼ਖਮ ਨੂੰ ਹੋਰ ਵੀ ਪੇਚੀਦਾ ਕਰ ਦਿੱਤਾ। ਇਹ ਜ਼ਖਮ ਕੋਈ ਮਾਮੂਲੀ ਜ਼ਖਮ ਨਾ ਹੋ ਕੇ ਵਰ੍ਹਿਆਂ ਤੋਂ ਰਿਸਦਾ ਇੱਕ ਅਜਿਹਾ ਨਾਸੂਰ ਸੀ ਜਿਸ ਦੀਆਂ ਜੜ੍ਹਾਂ ਦੂਰ ਕਿਤੇ ਉਸ ਵੱਲੋਂ ਹੰਢਾਏ ਦੁੱਖਾਂ ਦਰਦਾਂ ਨਾਲ ਜਾ ਜੁੜਦੀਆਂ ਸਨ। ਉਸ ਦੇ ਇਸ ਨਾਸੂਰ ਨੂੰ ਚੇਤੇ ਕਰਦਿਆਂ ਮੈਨੂੰ ਆਪਣੇ professor doctor K S Mukherjee ਦੀ ਕਲਾਸ ਯਾਦ ਆ ਜਾਂਦੀ ਹੈ। ਔਰਤਾਂ ਦੀਆਂ ਬਿਮਾਰੀਆਂ ਬਾਰੇ ਪੜ੍ਹਾਉਂਦੇ ਹੋਏ ਉਹ ਅਕਸਰ ਸਮਝਾਇਆ ਕਰਦੇ ਸਨ, ਪਿਆਰੇ ਵਿਦਿਆਰਥੀਓ, ਜਿਸ ਤਰ੍ਹਾਂ ਦੇ ਸਮਾਜ ਵਿੱਚ ਤੁਸੀਂ ਸੇਵਾਵਾਂ ਦੇਣ ਜਾ ਰਹੇ ਹੋ, ਯਾਦ ਰੱਖਿਓ ਕਿ ਉੱਥੇ ਔਰਤ ਦੀਆਂ ਸਰੀਰਕ ਬਿਮਾਰੀਆਂ ਅਕਸਰ ਉਸ ਦੀ ਮਾਨਸਿਕ ਪੀੜਾ ਦਾ ਬਾਹਰੀ ਤਰਜਮਾ ਹੁੰਦੀਆਂ ਹਨ। ਗੰਢਾਂ ਔਰਤ ਦੀ ਛਾਤੀ ਜਾਂ ਬੱਚੇਦਾਨੀ ਵਿੱਚ ਬਣਨ ਤੋਂ ਪਹਿਲਾਂ ਉਸ ਦੇ ਮਨ ਵਿੱਚ ਬਣਦੀਆਂ ਹਨ। ਉਸ ਦੀ ਛਾਤੀ ਤੇ ਬੱਚੇਦਾਨੀ ਦੋ ਅਜਿਹੇ ਅੰਗ ਹਨ ਜਿਨ੍ਹਾਂ ਦਾ ਸਿੱਧਾ ਸੰਬੰਧ ਉਸ ਦੇ ਪਤੀ ਤੇ ਬੱਚੇ ਨਾਲ ਹੁੰਦਾ ਹੈ। ਇਸ ਲਈ ਜਿਸ ਤਰ੍ਹਾਂ ਦੀ ਤਕਲੀਫ ਲੈ ਕੇ ਆਈ ਕਿਸੇ ਵੀ ਔਰਤ ਦੇ ਸਰੀਰਕ ਨਿਰੀਖਣ ਦੇ ਨਾਲ-ਨਾਲ ਉਸ ਦੇ ਮਨ ਦੀ ਵੇਦਨਾ ਨੂੰ ਕੁਰੇਦਣ ਦਾ ਯਤਨ ਕਰਨਾ ਨਾ ਭੁੱਲਣਾ। ਜਦ ਵੀ ਕਿਸੇ ਕਾਰਨ ਔਰਤ ਦਾ ਸੰਬੰਧ ਆਪਣੇ ਪਤੀ ਜਾਂ ਬੱਚੇ ਵਿੱਚੋਂ ਕਿਸੇ ਇੱਕ ਨਾਲ ਸੁਖਾਵਾਂ ਨਾ ਰਹੇ, ਤਾਂ ਇਸ ਪੀੜਾ ਦੀ ਗੰਢ ਉਸ ਦੇ ਮਨ ਵਿੱਚੋਂ ਦੀ ਹੁੰਦੀ ਹੋਈ ਉਸ ਦੀ ਛਾਤੀ ਬੱਚੇਦਾਨੀ ਦੇ ਅੰਦਰ ਬਣ ਜਾਂਦੀ ਹੈ। ਡਾਕਟਰ ਮੁਖਰਜੀ ਦੀ ਇਹ ਥਿਊਰੀ ਕਿਸੇ ਕਿਤਾਬ ਵਿੱਚ ਲਿਖੀ ਨਾ ਹੋ ਕੇ ਉਹਨਾਂ ਦੇ ਆਪਣੇ ਡਾਕਟਰੀ ਤਜਰਬੇ ਵਿੱਚੋਂ ਨਿਕਲੀ ਹੋਈ ਸੀ ਤੇ ਸ਼ਾਰਦਾ ਵਰਮਾ ਦੀ ਬਿਮਾਰੀ ਉੱਪਰ ਪੂਰੀ ਤਰ੍ਹਾਂ ਢੁਕਦੀ ਸੀ। ਉਹ ਤਾਂ ਪਤੀ ਤੇ ਪੁੱਤਰ ਦੋਵਾਂ ਦੀ ਅਨਿਆਈ ਮੌਤ ਦਾ ਦੁੱਖ ਹੰਢਾ ਰਹੀ ਸੀ। ਇਸ ਲਈ ਉਸ ਦੀ ਛਾਤੀ ਵਿੱਚ ਅਜਿਹਾ ਨਾਸੂਰ ਹੋਣਾ ਸੁਭਾਵਿਕ ਹੀ ਸੀ ਜੋ ਹੌਲੀ-ਹੌਲੀ ਉਸ ਦੀ ਛਾਤੀ ਨੂੰ ਪੂਰੀ ਤਰ੍ਹਾਂ ਖਾ ਗਿਆ ਸੀ। ਯੂਨੀਵਰਸਿਟੀ ਦੀਆਂ ਵਿਦਿਆਰਥਣਾਂ ਨੇ ਉਸ ਨੂੰ ਇਸ ਤਰ੍ਹਾਂ ਰੁਲਦਿਆਂ ਵੇਖ ਜਿੰਨੀ ਕੁ ਥੋੜ੍ਹੀ ਬਹੁਤਾ ਸਹਾਇਤਾ ਕਰ ਸਕਦੀਆਂ ਸਨ ਕਰਨ ਦੀ ਕੋਸ਼ਿਸ਼ ਕੀਤੀ ਤੇ ਕਿਸੇ ਤਰ੍ਹਾਂ ਉਸ ਦੀ ਜਾਣਕਾਰੀ ਸੰਸਥਾ ਨੂੰ ਭੇਜੀ। ਵੀਹ ਜਨਵਰੀ ਦੋ ਹਜ਼ਾਰ ਉੱਨੀ ਦੇ ਦਿਨ ਉਸ ਨੂੰ ਸੰਸਥਾ ਵਿੱਚ ਲਿਆਂਦਾ ਗਿਆ। ਇੱਥੇ ਰਹਿੰਦਿਆਂ ਉਸ ਦੇ ਕੜਵੇ ਸੁਭਾਅ ਨੂੰ ਜਰਦਿਆਂ ਉਸ ਦਾ ਇਲਾਜ ਵੀ ਕਰਵਾਇਆ ਗਿਆ ਤੇ ਖਾਤਰਦਾਰੀ ਵੀ ਕੀਤੀ ਗਈ, ਜਿਸ ਦੇ ਫਲਸਰੂਪ ਸ਼ਾਰਦਾ ਵਰਮਾ ਕਾਫੀ ਹੱਦ ਤੱਕ ਤੰਦਰੁਸਤ ਹੋ ਗਈ, ਪਰ ਅੱਖਾਂ ਦਾ ਆਪਰੇਸ਼ਨ ਕਾਮਯਾਬ ਨਾ ਹੋ ਸਕਿਆ। ਇਸ ਦੌਰਾਨ ਗੁਰਪ੍ਰੀਤ ਬਾਈ ਮਾਤਾ ਸ਼ਾਰਦਾ ਵਰਮਾ ਦੇ ਰਿਸ਼ਤੇਦਾਰਾਂ ਨੂੰ ਮਿਲਣ ਆਉਣ ਲਈ ਵੀਡੀਓ ਰਾਹੀਂ ਅਪੀਲ ਵੀ ਕਰਦੇ ਰਹੇ, ਪਰ ਕਦੀ ਕੋਈ ਉਸ ਦਾ ਆਪਣਾ ਉਸ ਨੂੰ ਮਿਲਣ ਨਾ ਆਇਆ। ਜਦੋਂ ਕਿ ਯੂਨੀਵਰਸਿਟੀ ਦੀਆਂ ਉਹ ਸੁਹਿਰਦ ਵਿਦਿਆਰਥਣਾਂ ਕਿਰਨ ਤੇ ਮਿਹਰਲੀਨ ਕੌਰ ਅਕਸਰ ਆਉਂਦੀਆਂ ਰਹੀਆਂ। ਗੁਰਪ੍ਰੀਤ ਸਿੰਘ ਅਕਸਰ ਉਹਨਾਂ ਨੂੰ ਹਾਸਾ ਠੱਠਾ ਕਰਦਿਆਂ ਚੰਡੀਗੜ੍ਹ ਵਾਲੀਏ ਆਖ ਕੇ ਹਾਲ ਚਾਲ ਪੁੱਛਦਾ ਤੇ ਉਹ ਅਕਸਰ ਬਾਈ ਆਖਦਿਆਂ ਉਸ ਨੂੰ ਆਪਣੇ ਮਨ ਦੀ ਅੱਖ ਨਾਲ ਦੂਰੋਂ ਹੀ ਪਛਾਣ ਲੈਂਦੀ। ਚਾਰ ਸਾਲਾਂ ਦਾ ਸਮਾਂ ਜੋ ਸ਼ਾਰਦਾ ਵਰਮਾ ਨੇ ਸੁਪਨਿਆਂ ਦੇ ਘਰ ਵਿੱਚ ਗੁਜ਼ਾਰਿਆ, ਸ਼ਾਇਦ ਇੰਨਾ ਮੋਹ ਪਿਆਰ ਉਸ ਨੂੰ ਆਪਣੇ ਪਰਿਵਾਰ ਵਿੱਚ ਵੀ ਨਾ ਮਿਲਿਆ ਹੋਵੇ। ਅਖੀਰ ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ ਦੀਪਕ ਹਸਪਤਾਲ ਵਿੱਚ ਸ਼ਾਰਦਾ ਵਰਮਾ ਨੇ ਆਖਰੀ ਸਵਾਸ ਲਿਆ। ਨੌਂ ਜਨਵਰੀ ਦੋ ਹਜ਼ਾਰ ਤੇਈ ਤੱਕ ਉਡੀਕ ਕੇ ਜਦ ਉਸ ਦੇ ਖੂਨ ਦੇ ਰਿਸ਼ਤੇਦਾਰਾਂ ਵਿੱਚੋਂ ਕੋਈ ਵੀ ਨਾ ਪਹੁੰਚਿਆ, ਤਾਂ ਗੁਰਪ੍ਰੀਤ ਬਾਈ ਨੇ ਆਪਣੇ ਹੱਥੀਂ ਆਪਣੀ ਚੰਡੀਗੜ੍ਹ ਵਾਲੀ ਬੇਬੇ ਨੂੰ ਅੰਤਮ ਵਿਦਾਇਗੀ ਦਿੱਤੀ। ਉਸ ਨੂੰ ਅਫਸੋਸ ਸੀ ਕਿ ਸੁਪਨਿਆਂ ਦੇ ਵਿਹੜੇ ਵਿੱਚ ਹੁਣ ਕਦੇ ਵੀ ਚੰਡੀਗੜ੍ਹ ਵਾਲੀ ਹੋਣ ਵਾਲੀ ਨੋਕ ਝੋਕ ਸੁਣਨ ਨੂੰ ਨਹੀਂ ਮਿਲਣੀ। ਧੰਨਵਾਦ।